Punjab ਸਰਕਾਰ ਦੇ ਸੈਰ ਸਪਾਟਾ ਅਤੇ ਸੱਭਿਆਚਾਰਕ ਮਾਮਲੇ ਵਿਭਾਗ ਵੱਲੋਂ ਅੰਮ੍ਰਿਤਸਰ ਵਿੱਚ ਸੱਤ ਰੋਜ਼ਾ ਰੰਗਲਾ Punjab ਫੈਸਟੀਵਲ ਕਰਵਾਇਆ ਜਾ ਰਿਹਾ ਹੈ, ਜਿਸ ਦੀਆਂ ਤਿਆਰੀਆਂ ਨੂੰ ਲੈ ਕੇ Punjab ਸਰਕਾਰ ਦੀਆਂ ਹਦਾਇਤਾਂ ਤੇ ਸਾਰੇ ਸਰਕਾਰੀ ਅਦਾਰੇ ਬੀਤੇ ਕਈ ਦਿਨਾਂ ਤੋਂ ਲੱਗੇ ਹੋਏ ਸਨ। ਪਰ ਜਿਸ ਤਰ੍ਹਾਂ ਇਸ ਫੈਸਟੀਵਲ ਦੀਆਂ ਤਿਆਰੀਆਂ ਲਈ ਸਰਕਾਰੀ ਅਮਲਾ ਲਗਾਇਆ ਗਿਆ ਸੀ, ਉਸੇ ਹਿਸਾਬ ਨਾਲ ਇਸ ਸਰਕਾਰੀ ਪ੍ਰੋਗਰਾਮ ਵਿੱਚ ਸਰਕਾਰ ਲੋਕਾਂ ਦੀ ਭੀੜ ਇਕੱਠੀ ਕਰਨ ਵਿੱਚ ਅਸਫਲ ਸਿੱਧ ਹੋਈ ਤੇ ਇਹ ਫੈਸਟੀਵਲ ਸਾਦਾ ਤੇ ਫਿੱਕਾ ਰਿਹਾ। ਦੂਜੇ ਦਿਨ ਇਹ ਫੈਸਟੀਵਲ ਅੰਮ੍ਰਿਤਸਰ ਦੀ ਦੁਸਹਿਰਾ ਗਰਾਊਂਡ ਵਿਖੇ ਕਰਵਾਇਆ ਗਿਆ, ਵਿੱਚ ਵੀ ਇਸ ਪ੍ਰੋਗਰਾਮ ਨੂੰ ਦੇਖਣ ਵਾਲਿਆਂ ਦੀ ਗਿਣਤੀ ਘੱਟ ਹੀ ਪਾਈ ਗਈ, ਜੋ ਕਿ ਕਿਤੇ ਨਾ ਕਿਤੇ Punjab ਸਰਕਾਰ ਦੀ ਕਮੀ ਨੂੰ ਹੀ ਦਰਸਾਉਂਦੀ ਹੈ। ਜਿਸ ਤਰ੍ਹਾਂ ਦਾ ਲੋਕਾਂ ਦਾ ਇਕੱਠ ਹੋਣਾ ਚਾਹੀਦਾ ਸੀ, Punjab ਸਰਕਾਰ ਉਹ ਇਕੱਠ ਕਰਨ ਵਿੱਚ ਬੁਰੀ ਤਰ੍ਹਾਂ ਅਸਫਲ ਹੋਈ, ਜਦਕਿ ਇਸ ਪ੍ਰੋਗਰਾਮ ਨੂੰ ਦੇਖਣ ਲਈ ਸਰਕਾਰ ਵੱਲੋਂ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ।
ਆਨੰਦ ਮਾਣ ਰਹੇ ਸੀ ਖੂਬਸੂਰਤ ਆਵਾਜ਼ ਅਲੀ। ਰੰਗਲਾ Punjab ਮੇਲਾ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਸਾਨੂੰ ਅੰਮ੍ਰਿਤਸਰ ਵਾਸੀਆਂ ਨੂੰ ਦਿੱਤਾ ਹੈ। ਇਹ ਸੱਤ ਦਿਨਾਂ ਦਾ ਮੇਲਾ ਤੇਈ ਤਰੀਕ ਤੋਂ ਉਨੱਤੀ ਤਰੀਕ ਤੱਕ ਅੰਮ੍ਰਿਤਸਰ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਚੱਲੇਗਾ। ਇਸ ਮੇਲੇ ਦੀ ਖੁਦ ਦੇਖ ਰੇਖ ਇਸ ਵੇਲੇ ਕਰ ਰਹੇ ਨੇ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮਿਸਟਰ ਘਨਸ਼ਾਮ ਥੋਰੀ ਆਈਏਐਸ ਤੇ ਮਿਸਟਰ ਰਕੇਸ਼ ਪੋਪਲੀ ਸੀ, ਤੇ ਕੱਲ ਤੋਂ ਲੈ ਕੇ ਉਨੱਤੀ ਤਰੀਕ ਤੱਕ ਉਠਾਉਂਦੇ ਰਹੋਗੇ। ਸਾਡੀ ਲੇਡੀਜ਼ ਦਾ ਸਭ ਤੋਂ ਸ਼ਖਸੀਅਤਾਂ ਦੀ ਰਹਿਨੁਮਾਈ ਹੇਠ ਅੱਜ ਦਾ ਇਹ ਮੇਲਾ ਤੁਸੀਂ ਦੇਖ ਰਹੇ ਹੋ।
Punjab ਸਰਕਾਰ ਦੇ ਸੈਰ ਸਪਾਟਾ ਅਤੇ ਸੱਭਿਆਚਾਰਕ ਮਾਮਲੇ ਵਿਭਾਗ ਵੱਲੋਂ ਅੰਮ੍ਰਿਤਸਰ ਵਿੱਚ ਸੱਤ ਰੋਜ਼ਾ ਰੰਗਲਾ Punjab ਫੈਸਟੀਵਲ ਕਰਵਾਇਆ ਜਾ ਰਿਹਾ ਹੈ, ਜਿਸ ਦੀਆਂ ਤਿਆਰੀਆਂ ਨੂੰ ਲੈ ਕੇ Punjab ਸਰਕਾਰ ਦੀਆਂ ਹਦਾਇਤਾਂ ਤੇ ਸਾਰੇ ਸਰਕਾਰੀ ਅਦਾਰੇ ਬੀਤੇ ਕਈ ਦਿਨਾਂ ਤੋਂ ਲੱਗੇ ਹੋਏ ਸਨ। ਪਰ ਜਿਸ ਤਰ੍ਹਾਂ ਇਸ ਫੈਸਟੀਵਲ ਦੀਆਂ ਤਿਆਰੀਆਂ ਲਈ ਸਰਕਾਰੀ ਅਮਲਾ ਲਗਾਇਆ ਗਿਆ ਸੀ, ਉਸੇ ਹਿਸਾਬ ਨਾਲ ਇਸ ਸਰਕਾਰੀ ਪ੍ਰੋਗਰਾਮ ਵਿੱਚ ਸਰਕਾਰ ਲੋਕਾਂ ਦੀ ਭੀੜ ਇਕੱਠੀ ਕਰਨ ਵਿੱਚ ਅਸਫਲ ਸਿੱਧ ਹੋਈ ਤੇ ਇਹ ਫੈਸਟੀਵਲ ਸਾਦਾ ਤੇ ਫਿੱਕਾ ਰਿਹਾ। ਦੂਜੇ ਦਿਨ ਇਹ ਫੈਸਟੀਵਲ ਅੰਮ੍ਰਿਤਸਰ ਦੀ ਦੁਸਹਿਰਾ ਗਰਾਊਂਡ ਵਿਖੇ ਕਰਵਾਇਆ ਗਿਆ, ਵਿੱਚ ਵੀ ਇਸ ਪ੍ਰੋਗਰਾਮ ਨੂੰ ਦੇਖਣ ਵਾਲਿਆਂ ਦੀ ਗਿਣਤੀ ਘੱਟ ਹੀ ਪਾਈ ਗਈ, ਜੋ ਕਿ ਕਿਤੇ ਨਾ ਕਿਤੇ Punjab ਸਰਕਾਰ ਦੀ ਕਮੀ ਨੂੰ ਹੀ ਦਰਸਾਉਂਦੀ ਹੈ। ਜਿਸ ਤਰ੍ਹਾਂ ਦਾ ਲੋਕਾਂ ਦਾ ਇਕੱਠ ਹੋਣਾ ਚਾਹੀਦਾ ਸੀ, Punjab ਸਰਕਾਰ ਉਹ ਇਕੱਠ ਕਰਨ ਵਿੱਚ ਬੁਰੀ ਤਰ੍ਹਾਂ ਅਸਫਲ ਹੋਈ, ਜਦਕਿ ਇਸ ਪ੍ਰੋਗਰਾਮ ਨੂੰ ਦੇਖਣ ਲਈ ਸਰਕਾਰ ਵੱਲੋਂ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ।
ਆਨੰਦ ਮਾਣ ਰਹੇ ਸੀ ਖੂਬਸੂਰਤ ਆਵਾਜ਼ ਅਲੀ। ਰੰਗਲਾ Punjab ਮੇਲਾ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਸਾਨੂੰ ਅੰਮ੍ਰਿਤਸਰ ਵਾਸੀਆਂ ਨੂੰ ਦਿੱਤਾ ਹੈ। ਇਹ ਸੱਤ ਦਿਨਾਂ ਦਾ ਮੇਲਾ ਤੇਈ ਤਰੀਕ ਤੋਂ ਉਨੱਤੀ ਤਰੀਕ ਤੱਕ ਅੰਮ੍ਰਿਤਸਰ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਚੱਲੇਗਾ। ਇਸ ਮੇਲੇ ਦੀ ਖੁਦ ਦੇਖ ਰੇਖ ਇਸ ਵੇਲੇ ਕਰ ਰਹੇ ਨੇ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮਿਸਟਰ ਘਨਸ਼ਾਮ ਥੋਰੀ ਆਈਏਐਸ ਤੇ ਮਿਸਟਰ ਰਕੇਸ਼ ਪੋਪਲੀ ਸੀ, ਤੇ ਕੱਲ ਤੋਂ ਲੈ ਕੇ ਉਨੱਤੀ ਤਰੀਕ ਤੱਕ ਉਠਾਉਂਦੇ ਰਹੋਗੇ। ਸਾਡੀ ਲੇਡੀਜ਼ ਦਾ ਸਭ ਤੋਂ ਸ਼ਖਸੀਅਤਾਂ ਦੀ ਰਹਿਨੁਮਾਈ ਹੇਠ ਅੱਜ ਦਾ ਇਹ ਮੇਲਾ ਤੁਸੀਂ ਦੇਖ ਰਹੇ ਹੋ।
Punjab ਸਰਕਾਰ ਦੇ ਸੈਰ ਸਪਾਟਾ ਅਤੇ ਸੱਭਿਆਚਾਰਕ ਮਾਮਲੇ ਵਿਭਾਗ ਵੱਲੋਂ ਅੰਮ੍ਰਿਤਸਰ ਵਿੱਚ ਸੱਤ ਰੋਜ਼ਾ ਰੰਗਲਾ Punjab ਫੈਸਟੀਵਲ ਕਰਵਾਇਆ ਜਾ ਰਿਹਾ ਹੈ, ਜਿਸ ਦੀਆਂ ਤਿਆਰੀਆਂ ਨੂੰ ਲੈ ਕੇ Punjab ਸਰਕਾਰ ਦੀਆਂ ਹਦਾਇਤਾਂ ਤੇ ਸਾਰੇ ਸਰਕਾਰੀ ਅਦਾਰੇ ਬੀਤੇ ਕਈ ਦਿਨਾਂ ਤੋਂ ਲੱਗੇ ਹੋਏ ਸਨ। ਪਰ ਜਿਸ ਤਰ੍ਹਾਂ ਇਸ ਫੈਸਟੀਵਲ ਦੀਆਂ ਤਿਆਰੀਆਂ ਲਈ ਸਰਕਾਰੀ ਅਮਲਾ ਲਗਾਇਆ ਗਿਆ ਸੀ, ਉਸੇ ਹਿਸਾਬ ਨਾਲ ਇਸ ਸਰਕਾਰੀ ਪ੍ਰੋਗਰਾਮ ਵਿੱਚ ਸਰਕਾਰ ਲੋਕਾਂ ਦੀ ਭੀੜ ਇਕੱਠੀ ਕਰਨ ਵਿੱਚ ਅਸਫਲ ਸਿੱਧ ਹੋਈ ਤੇ ਇਹ ਫੈਸਟੀਵਲ ਸਾਦਾ ਤੇ ਫਿੱਕਾ ਰਿਹਾ।
ਦੂਜੇ ਦਿਨ ਇਹ ਫੈਸਟੀਵਲ ਅੰਮ੍ਰਿਤਸਰ ਦੀ ਦੁਸਹਿਰਾ ਗਰਾਊਂਡ ਵਿਖੇ ਕਰਵਾਇਆ ਗਿਆ, ਵਿੱਚ ਵੀ ਇਸ ਪ੍ਰੋਗਰਾਮ ਨੂੰ ਦੇਖਣ ਵਾਲਿਆਂ ਦੀ ਗਿਣਤੀ ਘੱਟ ਹੀ ਪਾਈ ਗਈ, ਜੋ ਕਿ ਕਿਤੇ ਨਾ ਕਿਤੇ Punjab ਸਰਕਾਰ ਦੀ ਕਮੀ ਨੂੰ ਹੀ ਦਰਸਾਉਂਦੀ ਹੈ। ਜਿਸ ਤਰ੍ਹਾਂ ਦਾ ਲੋਕਾਂ ਦਾ ਇਕੱਠ ਹੋਣਾ ਚਾਹੀਦਾ ਸੀ, Punjab ਸਰਕਾਰ ਉਹ ਇਕੱਠ ਕਰਨ ਵਿੱਚ ਬੁਰੀ ਤਰ੍ਹਾਂ ਅਸਫਲ ਹੋਈ, ਜਦਕਿ ਇਸ ਪ੍ਰੋਗਰਾਮ ਨੂੰ ਦੇਖਣ ਲਈ ਸਰਕਾਰ ਵੱਲੋਂ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ।
ਆਨੰਦ ਮਾਣ ਰਹੇ ਸੀ ਖੂਬਸੂਰਤ ਆਵਾਜ਼ ਅਲੀ। ਰੰਗਲਾ Punjab ਮੇਲਾ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਸਾਨੂੰ ਅੰਮ੍ਰਿਤਸਰ ਵਾਸੀਆਂ ਨੂੰ ਦਿੱਤਾ ਹੈ। ਇਹ ਸੱਤ ਦਿਨਾਂ ਦਾ ਮੇਲਾ ਤੇਈ ਤਰੀਕ ਤੋਂ ਉਨੱਤੀ ਤਰੀਕ ਤੱਕ ਅੰਮ੍ਰਿਤਸਰ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਚੱਲੇਗਾ। ਇਸ ਮੇਲੇ ਦੀ ਖੁਦ ਦੇਖ ਰੇਖ ਇਸ ਵੇਲੇ ਕਰ ਰਹੇ ਨੇ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮਿਸਟਰ ਘਨਸ਼ਾਮ ਥੋਰੀ ਆਈਏਐਸ ਤੇ ਮਿਸਟਰ ਰਾਕੇਸ਼ ਪੋਪਲੀ ਸੀ, ਤੇ ਕੱਲ ਤੋਂ ਲੈ ਕੇ ਉਨੱਤੀ ਤਰੀਕ ਤੱਕ ਉਠਾਉਂਦੇ ਰਹੋਗੇ। ਸਾਡੀ ਲੇਡੀਜ਼ ਦਾ ਸਭ ਤੋਂ ਸ਼ਖਸੀਅਤਾਂ ਦੀ ਰਹਿਨੁਮਾਈ ਹੇਠ ਅੱਜ ਦਾ ਇਹ ਮੇਲਾ ਤੁਸੀਂ ਦੇਖ ਰਹੇ ਹੋ।